ਵਿੱਚ ਹੋਵੋਗੇ ਜੀ। ਸੋ ਜਿਵੇਂ ਕਿ ਆਪਾਂ ਤੁਹਾਨੂੰ ਸਾਰਿਆਂ ਨੂੰ ਕਿਹਾ ਸੀਗਾ ਵੀ ਆਪਾਂ ਸੰਡੇ ਨੂੰ ਆਪਾਂ live ਆਵਾਂਗੇ। ਪਹਿਲਾਂ ਆਪਾਂ ਬੁੱਧਵਾਰ live ਆਏ ਸੀਗੇ ਤੇ ਉਹਨਾਂ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਬੁੱਧਵਾਰ ਨੂੰ ਆ ਕੇ, ਤੇ ਜੋ ਕੁਛ ਤੁਹਾਡੇ ਡਾਊਟ ਸੀਗੇ ਨਾ ਭਾਰ ਘਟਾਉਣ ਨੂੰ ਲੈ ਕੇ ਜਾਂ ਫਿਰ ਭਾਰ ਵਧਾਉਣ ਨੂੰ ਲੈ ਕੇ, ਤੇ ਉਹ ਆਪਾਂ ਮਤਲਬ ਵੀ ਡਿਸਕਸ ਕੀਤੀ ਸੀਗੀ ਉਹਦੇ ਬਾਰੇ, ਤੇ ਜੋ ਤੁਹਾਡੇ ਡਾਊਟ ਸੀਗੇ ਉਹ ਸਾਰੇ ਆਪਾਂ ਮਤਲਬ ਵੀ ਕਲੀਅਰ ਕੀਤੇ ਸੀਗੇ, ਹੈ ਨਾ ਜੀ। ਸੋ ਹੁਣ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਦਾ ਜਾਂ ਫਿਰ ਮੇਰੇ ਭਰਾ ਦਾ ਕੋਈ ਵੀ ਸਵਾਲ ਹੈਗਾ ਵਾ, ਕੋਈ ਰਹਿ ਗਿਆ ਹੋਵੇ, ਹੈ ਨਾ, ਉਸ ਦਿਨ ਰਹਿ ਗਿਆ ਹੋਵੇ, ਜਾਂ ਫਿਰ ਤੁਹਾਡੇ ਮਨ ਦੇ ਵਿੱਚ ਹਜੇ ਵੀ ਕੋਈ ਸਵਾਲ ਹੋਵੇ FITNESS ਨੂੰ ਲੈ ਕੇ, ਤਾਂ ਤੁਸੀਂ ਮੇਰੇ ਕੋਲੋਂ ਪੁੱਛ ਸਕਦੇ ਹੋ, ਡਾਈਟ ਨੂੰ ਲੈ ਕੇ ਪੁੱਛ ਸਕਦੇ ਹੋ, ਵਰਕਆਊਟ ਨੂੰ ਲੈ ਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਰੈਮਡੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਵਾਂ, ਤੁਸੀਂ ਉਹ ਵੀ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ, ਕਿਉਂਕਿ ਆਪਾਂ ਸਿਰਫ ਬਸ ਪੰਦਰਾਂ ਮਿੰਟ ਜਾਂ ਬਾਰਾਂ ਮਿੰਟ, ਬਾਰਾਂ ਤੋਂ ਪੰਦਰਾਂ ਮਿੰਟ ਆਪਾਂ live ਹੈ ਜਿਹੜਾ ਆਪਾਂ ਆਵਾਂਗੇ ਅੱਜ, ਤੇ ਜੋ ਵੀ ਤੁਹਾਡੇ ਸਵਾਲ ਹੋਣਗੇ ਆਪਾਂ ਸਾਰੇ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਅਗਰ ਫ੍ਰੀ ਬੈਠਾ ਵਾ, ਠੀਕ ਹੈ ਜੀ, ਇਸ ਟਾਈਮ ਤਾਂ live ਦੇ ਨਾਲ ਜੁੜ ਸਕਦਾ ਵਾ, ਤੇ ਕੋਈ ਵੀ ਤੁਹਾਡਾ ਸਵਾਲ ਹੈਗਾ ਵਾ ਮਤਲਬ FITNESS ਨੂੰ ਲੈ ਕੇ ਜਾਂ ਫਿਰ ਮਤਲਬ ਭਾਰ ਘਟਾਉਣ ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਜਲਦੀ ਤੋਂ ਜਲਦੀ ਕਮੈਂਟ ਕਰ ਸਕਦੇ ਹੋ, ਤੇ ਮੈਂ ਕੋਸ਼ਿਸ਼ ਕਰਾਂਗਾ ਵੀ ਤੁਹਾਡਾ ਜਿਹੜਾ ਕੋਈ ਵੀ ਤੁਹਾਡਾ ਸਵਾਲ ਆ ਮੈਂ ਉਹ ਕਲੀਅਰ ਕਰਦਾ, ਹੈ ਨਾ ਜੀ। ਭਰਪੂਰ ਕੌਰ ਚਹਿਲ ਜੀ ਕਹਿੰਦੇ ਵੀਰ ਜੀ ਵਰਕਆਊਟ ਕਿਸੇ ਟਾਈਮ ਵੀ ਕਰ ਸਕਦੇ ਹਾਂ। ਹਾਂਜੀ ਭਰਪੂਰ ਜੀ, ਦੇਖੋ ਤੁਸੀਂ ਵਰਕਆਊਟ ਕਿਸੇ ਟਾਈਮ ਵੀ ਕਰ ਸਕਦੇ ਹੋ। ਜੇ ਤੁਸੀਂ ਜਲਦੀ ਮਤਲਬ ਵੀ ਫਰਕ ਪਾਉਣਾ ਚਾਹੁੰਦੇ ਹੋ, ਹੈ ਨਾ, ਵੇਟ ਘਟਾਉਣਾ ਚਾਹੁੰਦੇ ਹੋ, ਜੇ ਸਵੇਰੇ ਤੁਸੀਂ ਖਾਲੀ ਪੇਟ ਕਰੋਗੇ ਤਾਂ ਤੁਹਾਨੂੰ ਜਿਹੜਾ ਜ਼ਿਆਦਾ ਰਿਜ਼ਲਟ ਉਹ ਮਿਲੂਗਾ ਖਾਲੀ ਪੇਟ, ਕਿਉਂਕਿ ਸਾਡੀ ਜਿਹੜੀ ਬੋਡੀ ਹੁੰਦੀ ਆ ਉਹ ਕੈਲਰੀਜ਼ ਜ਼ਿਆਦਾ ਬਰਨ ਕਰਦੀ ਆ, ਕਿਉਂਕਿ ਸਾਡਾ ਬੋਡੀ ਜਿਹੜੀ ਖਾਲੀ ਪੇਟ ਹੁੰਦੀ ਆ, ਅਸੀਂ ਕੁਛ ਖਾਧਾ ਪੀਤਾ ਨਹੀਂ ਹੁੰਦਾ ਹੈਗਾ, ਸੋ ਉਹਦੇ ਨਾਲ ਸਾਡੀ ਕੈਲਰੀਜ਼ ਆ ਜਿਹੜੀ ਜ਼ਿਆਦਾ ਬਰਨ ਹੁੰਦੀਆਂ ਨੇ, ਹੈ ਨਾ। ਵੈਸੇ ਤੁਸੀਂ ਵਰਕਆਊਟ ਜਦੋਂ ਮਰਜ਼ੀ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ, ਬਟ ਜੇ ਤੁਸੀਂ ਜ਼ਿਆਦਾ ਬੈਨੀਫਿਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮਤਲਬ ਵੀ ਸਵੇਰੇ ਖਾਲੀ ਪੇਟ ਕਰੋਗੇ ਤਾਂ ਜ਼ਿਆਦਾ ਵਧੀਆ ਵਾ। ਅਤੇ ਆਪਾਂ ਜੇ ਗੱਲ ਕਰੀਏ ਤੁਸੀਂ ਵਰਕਆਊਟ ਕਿੰਨੀ ਦੇਰ ਕਰ ਸਕਦੇ ਹੋ, ਤੁਸੀਂ ਵਰਕਆਊਟ ਚਾਲੀ ਤੋਂ ਪੰਤਾਲੀ ਮਿੰਟ ਤੁਸੀਂ ਘੱਟੋ ਘੱਟ ਕਰੋ। ਜੇ ਤੁਸੀਂ ਵੋਕ ਕਰਦੇ ਪਏ ਹੋ ਜਾਂ ਫਿਰ ਕੋਈ ਹੋਰ ਕੁਛ ਮਤਲਬ ਤੁਸੀਂ ਰਨਿੰਗ ਕਰਦੇ ਪਏ ਹੋ, ਚਾਲੀ ਤੋਂ ਪੰਤਾਲੀ ਮਿੰਟ ਵੋਕ ਕਰਦੇ ਪਏ ਹੋ ਚਾਲੀ ਤਾਂ ਵੀ ਚਾਲੀ ਤੋਂ ਪੰਤਾਲੀ ਮਿੰਟ, ਜੇ ਰਨਿੰਗ ਕਰਦੇ ਪਏ ਹੋ ਸਲੋ ਸਲੋ ਤਾਂ ਵੀ ਚਾਲੀ ਤੋਂ ਪੰਤਾਲੀ ਮਿੰਟ ਕਰੋ ਹੀ ਕਰੋ। ਸਤਨਾਮ ਕੌਰ ਜੀ, ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ, ਹੋਰ ਕਿਵੇਂ ਹੋ, ਠੀਕ ਹੋ ਜੀ? ਭਰਪੂਰ ਕੌਰ ਚਹਿਲ, ਹਾਂਜੀ ਭਰਪੂਰ ਮੈਡਮ ਜੀ, ਮੈਂ ਤੁਹਾਡਾ ਜਿਹੜਾ ਸਵਾਲ ਸੀਗਾ ਮੈਂ ਉਹਦਾ ਰਿਪਲਾਈ ਮੈਂ ਕਰ ਦਿੱਤਾ ਵਾ ਵਰਕਆਊਟ ਦੇ ਲੈ ਕੇ ਵੀ ਤੁਸੀਂ ਕਹਿੰਦੇ ਵਰਕਆਊਟ ਸੀਗਾ ਜਿਹੜਾ ਤੁਸੀਂ ਕਦੋਂ ਕਰ ਸਕਦੇ ਹੋ, ਤੇ ਵਰਕਆਊਟ ਤੁਸੀਂ ਸਵੇਰੇ ਕਰੋਗੇ ਤਾਂ ਜ਼ਿਆਦਾ ਵਧੀਆ, ਠੀਕ ਹੈ ਜੀ। ਸੋ thanks ਵੀਰ ਜੀ, thank you, ਤੁਹਾਡਾ ਧੰਨਵਾਦ ਜੀ ਬਹੁਤ ਬਹੁਤ, ਤੁਸੀਂ live ਦੇ ਵਿੱਚ ਆ ਕੇ ਜੁੜੇ ਹੋ। ਤੇ ਬਾਕੀ ਮੈਂ ਤੁਹਾਡਾ ਸਾਰਿਆਂ ਦਾ ਇੱਕ ਦਿਲੋਂ thanks ਕਰਨਾ ਚਾਹੁੰਦਾ ਵਾਂ ਵੀ ਤੁਸੀਂ ਸਾਰੇ ਮੇਰੇ ਚੈਨਲ ਨੂੰ ਬਹੁਤ ਸਪੋਰਟ ਕਰਦੇ ਪਏ ਹੋ, ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਪਏ ਹੋ, ਜਿਹਦੇ ਨਾਲ ਮੈਂ ਵੀ ਮੋਟੀਵੇਟ ਹੁੰਦਾ ਵਾਂ। ਤੇ ਮੇਰੇ ਉਣੰਜਾ ਹਜ਼ਾਰ ਫੋਰਟੀ ਨਾਈਨ ਥਾਊਸੈਂਡ ਮੇਰੇ ਸਬਸਕ੍ਰਾਈਬਰ ਜਿਹੜੇ ਕੰਪਲੀਟ ਹੋ ਗਏ ਆ, ਸਿਰਫ ਇੱਕ ਹਜ਼ਾਰ ਸਬਸਕ੍ਰਾਈਬਰ ਰਹਿ ਗਏ ਆ ਪੰਜਾਹ ਹਜ਼ਾਰ ਹੋਣ ਦੇ ਵਿੱਚ, ਹੈ ਨਾ। ਸੋ ਪਲੀਜ਼ ਆਪਣੇ ਛੋਟੇ ਵੀਰ ਨੂੰ ਜ਼ਰੂਰ ਸਪੋਰਟ ਕਰੋ, ਮੇਰੇ ਪੰਜਾਹ ਹਜ਼ਾਰ ਸਬਸਕ੍ਰਾਈਬਰ ਜਿਹੜੇ ਜਲਦੀ ਤੋਂ ਜਲਦੀ ਹੋ ਜਾਣ ਕੰਪਲੀਟ। ਤੇ ਫਿਰ ਆਪਾਂ ਹੋਰ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਨੇ ਜਿਹੜੀ ਆਪਾਂ ਲੈ ਕੇ ਆਵਾਂਗੇ ਜੀ, ਠੀਕ ਹੈ ਜੀ। ਸੋ ਹੁਣ ਆਪਾਂ ਮੇਨ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਤੁਸੀਂ ਸਾਰਿਆਂ ਨੇ ਥੰਬਨੇਲ ਦੇਖ ਹੀ ਲਿਆ ਹੋਣਾ, ਟਾਈਟਲ ਵੀ ਪੜ੍ਹ ਹੀ ਲਿਆ ਹੋਣਾ ਵੀ ਸਿਹਤ ਨਾਲ ਸਮਝੌਤਾ ਕਿਉ, ਹਨਾ। ਵੀ ਮੇਰੇ ਕੋਲ ਨਾ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਨੇ, ਠੀਕ ਹੈ ਜੀ, ਜੋ ਮੈਨੂੰ ਡਾਈਟ ਦੇ ਬਾਰੇ ਪੁੱਛਦੇ ਨੇ ਜਾਂ ਫਿਰ ਭਾਰ ਘਟਾਉਣ ਦੇ ਲਈ ਪੁੱਛਦੇ ਨੇ, ਹੈ ਨਾ, ਅਤੇ ਐਕਸਰਸਾਈਜ਼ ਵਾਸਤੇ ਪੁੱਛਦੇ ਨੇ ਅਤੇ ਜਾਂ ਫਿਰ ਉਹ ਭਾਰ ਵਧਾਉਣ ਨੂੰ ਲੈ ਕੇ ਪੁੱਛਦੇ ਨੇ, ਹੈ ਨਾ। ਸੋ ਬਹੁਤ ਵਧੀਆ ਲੱਗਦਾ ਮੈਨੂੰ ਜਦੋਂ ਤੁਸੀਂ ਮੈਨੂੰ ਕੋਲ ਕਰਕੇ ਤੁਸੀਂ ਮੈਨੂੰ ਮਤਲਬ ਵੀ ਵਰਕਆਊਟ ਦੇ ਬਾਰੇ ਪੁੱਛਦੇ ਹੋ ਜਾਂ ਫਿਰ ਡਾਈਟ ਪਲਾਨ ਦੇ ਬਾਰੇ ਪੁੱਛਦੇ ਹੋ, ਹੈ ਨਾ। ਅਤੇ ਬਟ ਮੈਂ ਨਾ ਤੁਹਾਡੇ ਨਾਲ ਬਸ ਇੱਕ ਗੱਲ ਮਤਲਬ ਵੀ ਜਿਹੜੀ ਮੈਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਕਰਨੀ ਚਾਹਾਂਗਾ ਵੀ ਯਾਰ ਦੇਖੋ, ਮੇਰੇ ਕੋਲ ਘੱਟੋ ਘੱਟ ਇੱਕ ਦਿਨ ਦੇ ਵਿੱਚ ਨਾ ਵੀਹ ਤੋਂ ਪੱਚੀ ਫੋਨ ਡੇਲੀ ਆਉਂਦੇ ਹੀ ਆਉਂਦੇ ਆ, ਠੀਕ ਹੈ ਜੀ। ਬਟ ਉਹਦੇ ਵਿੱਚੋਂ ਮੈਂ ਲੋਕ ਇਹੋ ਜਿਹੇ ਦੇਖੇ ਨੇ ਵੀ ਯਾਰ ਜਿਨ੍ਹਾਂ ਨੂੰ ਮਤਲਬ ਵੀ ਆਪਣੀ ਸਿਹਤ ਨਾਲ ਕੋਈ ਪਿਆਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ, ਹੈ ਨਾ। ਅਤੇ ਉਹਨਾਂ ਨੂੰ ਸਤਨਾਮ ਮੈਡਮ ਜੀ ਕਹਿੰਦੇ forty nine years congratulation, thank you Satnam madam ji, thank you ਜੀ। ਅਤੇ ਮਤਲਬ ਵੀ ਉਹਨਾਂ ਨੂੰ ਆਪਣੀ ਸਿਹਤ ਨਾਲ ਕੋਈ ਮਤਲਬ ਵੀ ਪਿਆਰ ਨਹੀਂ ਹੈਗਾ, ਹੈ ਨਾ। ਉਹ ਮਤਲਬ ਵੀ ਉਹਨਾਂ ਦਾ ਭਾਰ, ਉਹਨਾਂ ਨੂੰ ਜਦੋਂ ਆਪਣਾ weight ਵਗੈਰਾ ਦੱਸਦੇ ਆ ਨਾ ਕਿ ਵੀਰ ਜੀ ਸਾਡਾ weight ਇੱਕ ਸੌ ਪੱਚੀ ਕਿੱਲੋ ਆ, ਇੱਕ ਸੌ ਵੀਹ ਕਿੱਲੋ ਆ, ਪਚਾਨਵੇਂ ਕਿੱਲੋ ਆ, ਅਠੱਤਰ ਕਿੱਲੋ ਆ, ਜਦ ਕਿ ਉਹਨਾਂ ਦਾ weight ਜਿਹੜਾ ਉਹ ਲੋੜ ਤੋਂ ਬਹੁਤ ਜ਼ਿਆਦਾ ਵਧਿਆ ਹੋਇਆ ਵਾ। ਉਹਨਾਂ ਦਾ weight ਮੰਨ ਕੇ ਚੱਲੋ ਜੇ ਸੱਠ ਕਿੱਲੋ ਸੱਤਰ ਕਿੱਲੋ ਹੋਣਾ ਚਾਹੀਦਾ ਵਾ ਨਾ, ਤਾਂ ਉਹਨਾਂ ਦਾ weight ਪਚਾਨਵੇਂ ਕਿੱਲੋ, ਪਚਾਸੀ ਕਿੱਲੋ, ਪੰਦਰਾਂ ਪੰਦਰਾਂ ਵੀਹ ਵੀਹ ਕਿੱਲੋ ਭਾਰ ਉਹਨਾਂ ਦਾ ਜ਼ਿਆਦਾ ਵਾ, ਠੀਕ ਹੈ ਜੀ। ਅਤੇ ਉਹ ਮੇਰੇ ਨਾਲ ਫੋਨ 'ਤੇ ਡਿਸਕਸ ਕਰਦੇ ਰਹਿੰਦੇ ਨੇ, ਡਿਸਕਸ ਵਗੈਰਾ ਕਰਦੇ ਰਹਿੰਦੇ ਨੇ ਵੀ ਕੀ ਸਾਨੂੰ ਖਾਣਾ ਚਾਹੀਦਾ, ਕੀ ਨਹੀਂ। ਕਈ ਤਾਂ ਉਹਨਾਂ ਦੇ ਵਿੱਚੋਂ ਇਹੋ ਜਿਹੇ ਹੁੰਦੇ ਨੇ ਯਾਰ ਜਿਹੜਾ ਨਾ ਮੇਰੇ ਨਾਲ ਵੀਹ ਵੀਹ ਪੱਚੀ ਪੱਚੀ ਮਿੰਟ ਲਗਾਤਾਰ ਮੇਰੇ ਨਾਲ ਗੱਲ ਕਰੀ ਜਾਂਦੇ ਨੇ, ਹੈ ਨਾ। ਜਦੋਂ ਮੈਂ ਉਹਨਾਂ ਨੂੰ ਕਹਿੰਦਾ ਵੀ ਯਾਰ ਤੁਸੀਂ ਦੇਖੋ ਤੁਹਾਡਾ ਭਾਰ ਤਾਂ ਘਟਣਾ ਜੇ ਤੁਸੀਂ ਡਾਈਟ ਪਲਾਨ ਨੂੰ ਫੋਲੋ ਕਰੋਗੇ, ਡਾਈਟ ਪਲਾਨ ਬਣਵਾਓਗੇ। ਜਦੋਂ ਗੱਲ ਡਾਈਟ ਪਲਾਨ ਦੇ ਉੱਤੇ ਆ ਜਾਂਦੀ ਆ, ਫਿਰ ਉਹ ਕਹਿ ਦਿੰਦੇ ਕੋਈ ਗੱਲ ਨਹੀਂ ਵੀਰ ਜੀ, ਅਸੀਂ ਘਰੋਂ ਪੁੱਛ ਕੇ ਦੱਸਾਂਗੇ, ਅਸੀਂ ਆਪਣੇ ਡੈਡੀ ਨਾਲ ਗੱਲ ਕਰਾਂਗੇ, ਅਸੀਂ ਆਪਣੀ ਮੰਮੀ ਨਾਲ ਗੱਲ ਕਰਾਂਗੇ। ਜਿਹੜੀਆਂ ਲੇਡੀਜ਼ ਨੇ ਉਹ ਕਹਿੰਦੇ ਕੋਈ ਗੱਲ ਨਹੀਂ ਬੇਟਾ, ਅਸੀਂ ਆਪਣੇ ਬੇਟੇ ਨਾਲ ਗੱਲ ਕਰਕੇ ਮਤਲਬ ਵੀ ਦੱਸਾਂਗੇ ਤੁਹਾਨੂੰ ਜਾਂ ਕੁਛ ਆ, ਜਾਂ ਥੋੜ੍ਹੇ ਦਿਨ ਤੱਕ ਦੱਸਾਂਗੇ, ਹੈ ਨਾ। ਮੈਂ ਯਾਰ ਇਹ ਚੀਜ਼ ਦੇਖੀ ਹੈ ਵੀ ਯਾਰ ਲੋਕ ਕਿੰਨੇ ਲਾਪਰਵਾਹ ਨੇ, ਹੈ ਨਾ, ਆਪਣੀ ਸਿਹਤ ਨੂੰ ਲੈ ਕੇ। ਮੰਨ ਕੇ ਚੱਲੋ ਹੁਣ ਤਾਂ ਦੇਖੋ ਕੁਛ ਨਹੀਂ ਵਿਗੜਿਆ ਹੋਇਆ, ਕਹਿੰਦੇ ਨਾ, ਕਹਿੰਦੇ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਹੈਗਾ। ਜੇ ਤੁਸੀਂ ਹੁਣ ਆਪਣੀ ਸਿਹਤ ਦਾ ਖਿਆਲ ਰੱਖ ਲਓਗੇ ਨਾ, ਤਾਂ ਤੁਸੀਂ ਬਹੁਤ ਚੰਗੇ ਰਹਿ ਜਾਓਗੇ, ਅੱਗੇ ਜਾ ਕੇ ਤੁਹਾਨੂੰ ਬਹੁਤ ਬੈਨੀਫਿਟ ਮਿਲੂਗਾ। ਜੇ ਤੁਸੀਂ ਆਪਣੀ ਸਿਹਤ ਦਾ ਹੁਣ ਖਿਆਲ ਨਹੀਂ ਰੱਖੋਗੇ ਨਾ, ਤਾਂ ਤੁਹਾਨੂੰ ਅੱਗੇ ਜਾ ਕੇ ਨੁਕਸਾਨ ਹੋਣਾ ਹੀ ਹੋਣਾ ਵਾ, ਅੱਗੇ ਜਾ ਕੇ ਤੁਹਾਨੂੰ ਫਾਇਦਾ ਕੋਈ ਨਹੀਂ ਹੋਣਾ, ਅੱਗੇ ਜਾ ਕੇ ਤੁਸੀਂ ਬਹੁਤ ਜ਼ਿਆਦਾ ਪਛਤਾਓਗੇ। ਇੱਥੋਂ ਤੱਕ ਵੀ ਹੋ ਸਕਦਾ ਵਾ ਜੇ ਤੁਹਾਡਾ ਭਾਰ ਲੋੜ ਤੋਂ ਜ਼ਿਆਦਾ ਵੱਧ ਗਿਆ ਨਾ, ਤਾਂ ਮਤਲਬ ਵੀ ਮੰਨ ਕੇ ਚੱਲੋ ਤੁਹਾਡੇ ਗੋਡਿਆਂ 'ਤੇ ਵੀ ਜ਼ਿਆਦਾ ਪ੍ਰਭਾਵ ਪੈਣਾ ਵਾ ਅਤੇ ਡਾਕਟਰਾਂ ਨੇ ਕਹਿਣਾ ਤੁਹਾਡੇ ਗੋਡੇ ਆ ਜਿਹੜੇ ਉਹ ਬਦਲਣੇ ਪੈਣੇ ਆ, ਡਾਕਟਰ ਨੇ ਐਂ ਕਹਿਣਾ ਵਾ, ਤੁਹਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ ਬਚਣੀ ਹੈਗੀ, ਤੁਹਾਨੂੰ ਗੋਡੇ ਆਪਣੇ ਫਿਰ ਬਦਲਾਉਣੇ ਪੈਣੇ ਹੀ ਪੈਣੇ ਆ। ਘੱਟੋ ਘੱਟ ਮੰਨ ਕੇ ਚੱਲੋ ਪੈਂਤੀ ਤੋਂ ਚਾਲੀ ਹਜ਼ਾਰ ਰੁਪਇਆ ਜਾਂ ਲੱਖ ਰੁਪਏ ਤੱਕ ਵੀ ਜਿਹੜਾ ਉਹ ਵੀ ਲੱਗ ਸਕਦਾ ਵਾ, ਜੇ ਤੁਹਾਨੂੰ ਆਪਣੇ ਗੋਡੇ ਬਦਲਾਉਣੇ ਪੈ ਗਏ। ਸੋ ਮੈਂ ਇਸੇ ਕਰਕੇ ਕਹਿੰਦਾ ਵਾਂ, ਇਕੱਲੇ ਗੋਡਿਆਂ 'ਤੇ ਜ਼ੋਰ ਨਹੀਂ ਪਏਗਾ ਤੁਹਾਡੀ ਬੋਡੀ 'ਤੇ, ਤੁਹਾਡੀ ਬੋਡੀ 'ਤੇ ਹਰ ਇੱਕ ਪਾਰਟ ਦੇ ਉੱਤੇ, ਤੁਹਾਡੀ ਹਰ ਇੱਕ ਬੋਡੀ ਦੇ ਪਾਰਟ ਦੇ ਉੱਤੇ ਤੁਹਾਡੇ ਜ਼ੋਰ ਆ ਜਿਹੜਾ ਉਹ ਪੈਣਾ ਹੀ ਪੈਣਾ ਵਾ। ਤੁਹਾਡੀ ਬੋਡੀ ਵੀ ਖਰਾਬ ਹੋਊਗੀ, ਤੁਹਾਡਾ ਲੀਵਰ ਵੀ ਖਰਾਬ ਹੋਊਗਾ, ਤੁਹਾਡਾ ਮੈਟਾਬੋਲਿਜ਼ਮ ਵੀ ਡੈਮੇਜ ਹੋਊਗਾ, ਹੈ ਨਾ, ਬਹੁਤ ਮਤਲਬ ਯਾਨੀ ਕਿ ਨੁਕਸਾਨ ਹੋ ਸਕਦਾ ਵਾ। ਠੀਕ ਹੈ ਜੀ। ਅਤੇ ਮੈਂ ਸਗੋਂ ਕਹਿੰਦਾ ਵਾਂ ਵੀ ਜੇ ਤੁਸੀਂ ਹੁਣੇ ਕੇਅਰ ਕਰ ਲਓਗੇ, ਹੁਣੇ ਤੁਸੀਂ ਜੇ ਮਤਲਬ ਵੀ ਆਪਣੇ ਸਰੀਰ ਨੂੰ ਕੇਅਰ ਸੰਭਾਲ ਲਓਗੇ ਨਾ, ਤਾਂ ਤੁਹਾਨੂੰ ਉਹਦਾ ਫਾਇਦਾ ਹੋਊਗਾ। ਜੇ ਤੁਸੀਂ ਮ ਹੁਣ ਨਾ ਆਪਣੇ ਸਰੀਰ ਦੀ ਕੇਅਰ ਕੀਤੀ, ਬਾਅਦ 'ਚੋਂ ਪਛਤਾਓਗੇ ਤੁਸੀਂ, ਬਾਅਦ 'ਚੋਂ ਪਛਤਾਉਣ ਤੋਂ ਬਿਨਾਂ ਕੁਛ ਨਹੀਂ ਤੁਹਾਡੇ ਪੱਲੇ ਰਹਿਣਾ ਹੈਗਾ। ਠੀਕ ਹੈ ਜੀ। ਸੋ ਹੁਣੇ ਕੇਅਰ ਕਰੋ, ਕਿਉਂਕਿ ਦੇਖੋ ਸਭ ਤੋਂ ਮੇਨ ਚੀਜ਼ ਆ ਉਹ ਹੈਗੀ ਆ ਸਿਹਤ। ਸਿਹਤ ਨਾਲ ਮੈਂ ਕਹਿੰਦਾ ਯਾਰ ਕੋਈ ਸਮਝੌਤਾ ਨਹੀਂ। ਹੋਰ ਹਰ ਇੱਕ ਹਰ ਇੱਕ ਚੀਜ਼ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਹੋ, ਹਰ ਇੱਕ ਚੀਜ਼ ਨਾਲ ਤੁਸੀਂ ਸਮਝੌਤਾ ਜਿਹੜਾ ਤੁਸੀਂ ਕਰ ਸਕਦੇ ਹੋ, ਬਟ ਸਿਹਤ ਨਾਲ ਸਮਝੌਤਾ ਕਦੇ ਨਹੀਂ ਕੀਤਾ ਜਾ ਸਕਦਾ ਅਤੇ ਨਾ ਹੀ ਤੁਸੀਂ ਕਰਿਓ ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਵਾ। ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੀ ਸਿਹਤ, ਜੇ ਤੁਹਾਡੀ ਸਿਹਤ ਵਧੀਆ ਵਾ, ਤੁਸੀਂ ਫਿੱਟ ਹੋ, ਤੁਹਾਨੂੰ ਕੋਈ ਬਿਮਾਰੀ ਨਹੀਂ ਹੈਗੀ, ਤੁਸੀਂ ਮੋਟਾਪੇ ਤੋਂ ਛੁਟਕਾਰਾ ਪਾਇਆ ਹੋਇਆ ਵਾ, ਹੈ ਨਾ, ਤਾਂ ਸਮਝ ਲਓ ਤੁਹਾਡੇ ਕੋਲ ਦੁਨੀਆ ਦੀ ਹਰ ਇੱਕ ਚੀਜ਼ ਹੈਗੀ ਆ। ਪੈਸਾ ਵੀ ਤੁਸੀਂ ਬਾਅਦ 'ਚੋਂ ਕਮਾ ਸਕਦੇ ਹੋ ਜਿੰਨਾ ਮਰਜ਼ੀ, ਘੁੰਮ ਫਿਰ ਵੀ ਤੁਸੀਂ ਜਿੰਨਾ ਮਰਜ਼ੀ ਸਕਦੇ ਹੋ, ਤਾਂ ਹੀ ਤੁਸੀਂ ਪੈਸਾ ਕਮਾਓਗੇ, ਤਾਂ ਹੀ ਤੁਸੀਂ ਘੁੰਮ ਫਿਰ ਸਕੋਗੇ, ਤਾਂ ਹੀ ਤੁਸੀਂ ਦੁਨੀਆ ਦੇ ਨਜ਼ਾਰੇ ਲੈ ਸਕੋਗੇ, ਜੇ ਤੁਹਾਡੀ ਸਿਹਤ ਠੀਕ ਹੋਊਗੀ, ਫਿੱਟ ਹੋਊਗੀ, ਤੰਦਰੁਸਤ ਹੋਊਗੇ। ਜੇ ਤੁਹਾਨੂੰ ਬਿਮਾਰੀਆਂ ਨੇ ਘੇਰਿਆ ਹੋਇਆ ਵਾ, ਤੁਹਾਨੂੰ ਮੋਟਾਪੇ ਨੇ ਘੇਰਿਆ ਹੋਇਆ ਵਾ, ਠੀਕ ਹੈ ਜੀ, ਤੁਹਾਡੇ ਤੋਂ ਚੱਲਿਆ ਨਹੀਂ ਜਾ ਰਿਹਾ ਹੈਗਾ, ਤੁਹਾਡੀ ਸਿਹਤ ਠੀਕ ਨਹੀਂ ਹੈਗੀ, ਫਿਰ ਮੈਂ ਕਹਿੰਦਾ ਨਾ ਘੁੰਮਣ ਦਾ ਫਾਇਦਾ ਹੈਗਾ, ਨਾ ਪੈਸਾ ਕਮਾਉਣ ਦਾ ਫਾਇਦਾ ਹੈਗਾ, ਨਾ ਮਤਲਬ ਵੀ ਜ਼ਿੰਦਗੀ ਜਿਉਣ ਦਾ ਕੋਈ ਫਾਇਦਾ ਹੈਗਾ। ਸੋ ਇਸ ਕਰਕੇ ਥੋੜ੍ਹਾ ਜਿਹਾ ਆਪਣੀ ਸਿਹਤ ਵੱਲ ਵੀ ਜ਼ਰੂਰ ਧਿਆਨ ਦਿਓ, ਆਪਣੀ ਸਿਹਤ ਵੱਲ ਜ਼ਰੂਰ ਧਿਆਨ ਦਿਓ। ਜਿੰਨਾ ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓਗੇ ਨਾ, ਉਨੇ ਤੁਸੀਂ ਜ਼ਿੰਦਗੀ ਦੇ ਨਜ਼ਾਰੇ ਲਓਗੇ। ਕਿਉਂਕਿ ਮੈਂ ਬਹੁਤ ਲੋਕ ਜਿਹੜੇ ਮੇਰੇ ਕੋਲ ਡਾਇਟ ਪਲਾਨ ਲੈਂਦੇ ਨੇ ਭਾਰ ਘਟਾਉਣ ਨੂੰ ਲੈ ਕੇ, ਉਹ ਮੈਂ ਦੇਖੇ ਨੇ, ਜਦੋਂ ਮੇਰੇ ਕੋਲ ਉਹ ਮੈਨੂੰ ਮਿਲਣ ਆਉਂਦੇ ਨੇ ਨਾ, ਅਤੇ ਉਹਨਾਂ ਦਾ ਬਹੁਤ ਜ਼ਿਆਦਾ ਮੋਟਾਪਾ ਵਧਿਆ ਹੋਇਆ ਵਾ, ਉਹਨਾਂ ਦੀ ਬਾਹਾਂ ਦੀ ਚਰਬੀ ਜਿਹੜੀ ਉਹ ਲਮਕਦੀ ਹੁੰਦੀ ਆ, ਪੱਟਾਂ ਦੀ ਚਰਬੀ ਬਹੁਤ ਵਧੀ ਹੋਈ ਆ, ਉਹਨਾਂ ਦੀ ਹਿੱਪ ਬਹੁਤ ਜ਼ਿਆਦਾ ਵੱਡੀ ਹੋਈ ਹੋਈ ਆ, ਢਿੱਡ ਬਹੁਤ ਜ਼ਿਆਦਾ ਵਧਿਆ ਹੋਇਆ ਵਾ ਉਹਨਾਂ ਦਾ। ਅਤੇ ਉਹ ਫਿਰ ਜਦੋਂ ਆ ਕੇ ਅੱਗੇ ਕਹਿੰਦੇ ਨੇ ਕਿ ਵੀਰ ਜੀ ਮੇਰਾ ਬੜਾ ਵੀ ਔਖਾ ਹੋਇਆ ਪਿਆ, ਮੈਨੂੰ ਸਾਹ ਵੀ ਚੜ੍ਹਦਾ ਵਾ, ਮੇਰੇ ਤੋਂ ਤੁਰ ਨਹੀਂ ਹੁੰਦਾ ਹੈਗਾ, ਹੈ ਨਾ, ਮੇਰੇ ਕੋਲ ਟੋਇਲਟ ਤੱਕ ਵੀ ਨਹੀਂ ਬੈਠੇ ਜਾਂਦਾ ਹੈਗਾ, ਵੀ ਮੈਂ ਕਿਵੇਂ ਕਰਾਂ, ਹੈ ਨਾ। ਕਹਿੰਦਾ ਵੀ ਨਾ ਮਤਲਬ ਵੀ ਮੈਂ ਹੁਣ ਕੁਛ ਖਾਣਾ ਮੈਨੂੰ ਚੰਗਾ ਲੱਗਦਾ ਹੈਗਾ, ਅਤੇ ਡਾਕਟਰਾਂ ਨੇ ਕਿਹਾ ਵਾ ਵੀ ਤੇਰੇ ਗੋਡੇ ਬਦਲਾਉਣੇ ਪੈ ਜਾਣਗੇ, ਤੈਨੂੰ ਐਂ ਕਰਨਾ ਪਊਗਾ, ਫਲਾਣਾ ਕਰੂਗਾ। ਕਹਿੰਦਾ ਡਾਕਟਰ ਤੋਂ ਵੀ ਮੈਨੂੰ ਡਰ ਲੱਗਦਾ, ਡਰਾਉਂਦੇ ਬਹੁਤ ਨੇ, ਅਤੇ ਇੱਕ ਜਿਹੜਾ ਖਰਚਾ ਹੋਣਾ ਵਾ ਉਹ ਗੱਲ ਵੱਖਰੀ, ਹੈ ਨਾ। ਸੋ ਮੈਂ ਇਸੇ ਕਰਕੇ ਤੁਹਾਨੂੰ ਸਾਰਿਆਂ ਨੂੰ ਕਹਿੰਦਾ ਵਾਂ, ਜੇ ਤੁਸੀਂ ਹੁਣੇ ਆਪਣੀ ਸਿਹਤ ਵੱਲ ਧਿਆਨ ਦੇ ਲਓਗੇ ਨਾ, ਤਾਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਖੁਸ਼ ਅਤੇ ਚੰਗੇ ਰਹੋਗੇ ਤੁਸੀਂ।
ਠੀਕ ਹੈ ਜੀ। ਹਰ ਇੱਕ ਚੀਜ਼ ਨਾਲ ਤੁਸੀਂ ਕੰਪਰੋਮਾਈਜ਼ ਕਰ ਸਕਦੇ ਹੋ, ਹਰ ਚੀਜ਼ ਨਾਲ ਤੁਸੀਂ ਸਮਝੌਤਾ ਕਰ ਸਕਦੇ ਹੋ, ਪਰ ਸਿਹਤ ਨਾਲ ਸਮਝੌਤਾ ਨਾ ਕਰੋ। ਜੇ ਤੁਸੀਂ ਸਿਹਤ ਨਾਲ ਸਮਝੌਤਾ ਕਰੋਗੇ, ਸਿਹਤ ਨਾਲ ਕੰਪਰੋਮਾਈਜ਼ ਕਰੋਗੇ, ਆਉਣ ਵਾਲਾ ਸਮਾਂ ਜਿਹੜਾ ਉਹ ਤੁਹਾਡਾ ਵਧੀਆ ਨਹੀਂ ਹੋਊਗਾ, ਔਖਾ ਹੋਊਗਾ, ਫਿਰ ਤੁਹਾਨੂੰ ਲੈਣੇ ਦੇ ਦੇਣੇ ਪੈ ਜਾਣਗੇ। ਠੀਕ ਹੈ ਜੀ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਆਪਣੇ ਸਿਹਤ ਵੱਲ, ਆਪਣੇ ਸਰੀਰ ਵੱਲ ਜ਼ਰੂਰ ਧਿਆਨ ਦਿਓ। ਠੀਕ ਹੈ, ਆਪਣੇ ਮੂੰਹ ਨੂੰ ਜਿੰਦਾ ਲਾ ਲਓ। ਜਦੋਂ ਤੱਕ ਤੁਸੀਂ ਆਪਣੇ ਮੂੰਹ ਨੂੰ ਜਿੰਦਾ ਨਹੀਂ ਨਾ ਲਾਓਗੇ, ਖਾਣ ਪੀਣ ਵੱਲ ਧਿਆਨ ਨਹੀਂ ਦਿਓਗੇ, ਉਦੋਂ ਤੱਕ ਤੁਹਾਡੀ ਸਿਹਤ ਆ ਜਿਹੜੀ ਉਹ ਠੀਕ ਨਹੀਂ ਹੋਊਗੀ। ਠੀਕ ਹੈ ਜੀ, ਤੁਹਾਡੀ ਸਿਹਤ ਤਾਂ ਠੀਕ ਰਹੂਗੀ, ਤਾਂ ਤੁਸੀਂ ਫਿੱਟ ਰਹੋਗੇ ਜੇ ਤੁਸੀਂ ਆਪਣੇ ਮੂੰਹ ਨੂੰ ਜਿੰਦਾ ਲਾਓਗੇ। ਮੇਰੇ ਕਹਿਣ ਦਾ ਮਤਲਬ, ਜਿੰਦਾ ਲਾਉਣ ਦਾ ਮਤਲਬ, ਮੇਰੇ ਕਹਿਣ ਦਾ ਮਤਲਬ ਵੀ ਸੋਚ ਸਮਝ ਕੇ ਖਾਓ। ਉਹੀ ਨਾ ਮਤਲਬ ਵੀ ਜੋ ਚੀਜ਼ ਤੁਹਾਨੂੰ ਮਿਲ ਗਈ ਉਹ ਖਾਈ ਜਾਓ। ਹੁਣ ਇੱਥੇ ਤੁਹਾਡੇ ਘਰੇ ਕੋਈ ਰਿਸ਼ਤੇਦਾਰ ਆ ਗਿਆ, ਡੱਬਾ ਲੈ ਕੇ ਆਇਆ ਬਰਫੀ ਦਾ, ਚਾਰ ਤੁਸੀਂ ਬਰਫੀਆਂ ਖਾ ਲਈਆਂ, ਉਸ ਤੋਂ ਬਾਅਦ ਉਹਨਾਂ ਵਾਸਤੇ ਤੁਸੀਂ ਰੋਟੀ ਬਣਾ ਲਈ, ਮਠਿਆਈ ਬਣਾ ਲਈ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ, ਇੱਦਾਂ ਬਣਾ ਬਣਾ ਕੇ ਤੁਸੀਂ ਖਾਈ ਗਏ। ਠੀਕ ਹੈ ਜੀ, ਫਿਰ ਉਹ ਕੰਮ ਖਰਾਬ ਹੋ ਜਾਣਾ। ਠੀਕ ਹੈ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਵਾਂ, ਮੰਨ ਕੇ ਚੱਲੋ ਤੁਹਾਡੇ ਘਰੇ ਰਸਗੁੱਲੇ ਪਏ ਆ, ਗੁਲਾਬ ਜਾਮਣ ਪਏ ਆ, ਤੁਸੀਂ ਇੱਕ ਰਸਗੁੱਲਾ ਖਾ ਲਓ, ਦੋ ਰਸਗੁੱਲੇ ਖਾ ਲਓ। ਠੀਕ ਹੈ ਜੀ, ਇੱਕ ਰਸਗੁੱਲੇ ਦਾ ਵੀ ਸਵਾਦ ਸੇਮ ਰਹਿਣਾ ਵਾ, ਵੀਹ ਰਸਗੁੱਲਿਆਂ ਦਾ ਸਵਾਦ ਵੀ ਸੇਮ ਹੀ ਰਹਿਣਾ ਵਾ। ਸੋ ਇਸ ਕਰਕੇ ਜੇ ਸਵਾਦ ਦੇਖਣਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਟੈਸਟ ਕਰ ਲਿਆ ਕਰੋ, ਜਾਂ ਇੱਕ ਰਸਗੁੱਲਾ, ਗੁਲਾਬ ਜਾਮਣ ਜਾਂ ਇੱਕ ਪੀਸ ਬਰਫੀ ਦਾ ਖਾ ਲਿਆ ਕਰੋ, ਬਸ ਇਨਫ, ਉਹ ਤੋਂ ਵੱਧ ਨਾ ਖਾਓ। ਜੇ ਤੁਸੀਂ ਢਿੱਡ ਭਰਨ ਦੇ ਲਈ ਖਾਓਗੇ ਹੈ ਨਾ, ਫਿਰ ਸਮਝ ਲਓ ਤੁਸੀਂ ਬਿਮਾਰੀਆਂ ਨੂੰ ਆਪਣੇ ਕੋਲ ਬੁਲਾ ਰਹੇ ਹੋ, ਤੁਸੀਂ ਬਿਮਾਰੀਆਂ ਨੂੰ ਤੁਸੀਂ ਆਪ ਖੁਦ ਬੁਲਾ ਰਹੇ ਹੋ ਵੀ ਆ ਮੇ ਬੇਲ ਮੈਨੂੰ ਮਾਰ, ਕਹਿੰਦੇ ਕਹਾਣੀ ਇੱਕ ਆ ਬੇਲ ਮੁਝੇ ਮਾਰ, ਉਹ ਕੰਮ ਤੁਸੀਂ ਖੁਦ ਕਰਦੇ ਪਏ ਹੋ। ਠੀਕ ਹੈ ਜੀ। ਸੋ ਸਵਾਦ ਦੇ ਪਿੱਛੇ ਨਾ ਜਾਓ, ਆਪਣੀ ਸਿਹਤ ਵੱਲ ਜਾਓ। ਜਿੰਨਾ ਤੁਸੀਂ ਸਾਦਾ ਭੋਜਨ ਖਾਓਗੇ, ਜਿੰਨਾ ਤੁਸੀਂ ਫਿੱਕਾ ਭੋਜਨ ਖਾਓਗੇ, ਉਨੇ ਤੁਸੀਂ ਸੁਖੀ ਰਹੋਗੇ, ਉਨੇ ਫਿੱਟ ਰਹੋਗੇ, ਉਨੇ ਤੰਦਰੁਸਤ ਰਹੋਗੇ, ਉਨੀ ਜ਼ਿਆਦਾ ਵਧੀਆ ਤੁਸੀਂ ਜ਼ਿੰਦਗੀ ਦੇ ਵਿੱਚ, ਆਪਣੀ ਜੀਵਨ ਦੇ ਵਿੱਚ, ਦੁਨੀਆ ਦੇ ਵਿੱਚ ਤੁਸੀਂ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਵੱਧ ਭੋਗ ਕੇ ਜਾਓਗੇ, ਉਹ ਵੀ ਫਿੱਟ। ਜਿੰਨੀ ਦੇਰ ਤੱਕ ਤੁਸੀਂ ਧਰਤੀ ਦੇ ਉੱਤੇ ਹੈਗੇ ਹੋ, ਜ਼ਿੰਦਗੀ ਦੇ ਵਿੱਚ ਜਿਉਂਦੇ ਹੋ ਤੁਸੀਂ, ਉਨੀ ਦੇਰ ਤੱਕ ਤੁਸੀਂ ਫਿੱਟ ਤੰਦਰੁਸਤ ਰਹਿ ਕੇ ਤੁਸੀਂ ਜਾਓਗੇ ਜੀ। ਸੋ ਮੈਂ ਇਸੇ ਕਰਕੇ ਕਹਿੰਦਾ ਹੁੰਦਾ ਵੀ ਸਿਹਤ ਨਾਲ ਕੋਈ ਵੀ ਸਮਝੌਤਾ ਨਾ ਕਰਿਆ ਕਰੋ ਪਲੀਜ਼, ਸਿਹਤ ਨਾਲ ਕੋਈ ਸਮਝੌਤਾ ਨਾ ਕਰੋ, ਆਪਣੇ ਖਾਣ ਪੀਣ ਦਾ ਧਿਆਨ ਰੱਖੋ, ਡੇਲੀ ਵਰਕਆਊਟ ਜ਼ਰੂਰ ਕਰੋ ਹੀ ਕਰੋ। ਠੀਕ ਹੈ ਜੀ, ਸਵੇਰੇ ਵਰਕਆਊਟ ਕਰ ਲਓ, ਸ਼ਾਮੀ ਵਰਕਆਊਟ ਕਰ ਲਓ, ਜਦੋਂ ਤੁਹਾਨੂੰ ਟਾਈਮ ਮਿਲਦਾ ਵਾ ਆਪਣੇ ਸਰੀਰ ਵਾਸਤੇ ਚਾਲੀ ਤੋਂ ਪੰਤਾਲੀ ਮਿੰਟ ਜ਼ਰੂਰ ਕੱਢੋ ਹੀ ਕੱਢੋ। ਚਾਲੀ ਤੋਂ ਪੰਤਾਲੀ ਮਿੰਟ ਆਪਣੇ ਸਰੀਰ ਵਾਸਤੇ ਜੇ ਤੁਸੀਂ ਕੱਢੋਗੇ, ਉਹ ਤੁਹਾਡੇ ਲਈ ਬਹੁਤ ਵਧੀਆ ਸਿੱਧ ਹੋਣਗੇ, ਤੁਹਾਨੂੰ ਫਾਇਦਾ ਦੇ ਕੇ ਜਾਣਗੇ ਚਾਲੀ ਤੋਂ ਪੰਤਾਲੀ ਮਿੰਟ ਜਿਹੜੇ ਤੁਸੀਂ ਹੁਣ ਕੱਢੋਗੇ ਜੀ। ਸੋ ਜੇ ਤੁਹਾਡਾ ਕੋਈ ਮੇਰੇ ਭੈਣ ਭਰਾ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ। ਠੀਕ ਹੈ ਜੀ, ਅਤੇ ਤੁਸੀਂ ਹੁਣ ਮੈਨੂੰ ਕੋਈ ਵੀ ਸਵਾਲ ਕਿਸੇ ਵੀ ਤਰ੍ਹਾਂ ਦਾ ਤੁਸੀਂ ਪੁੱਛ ਸਕਦੇ ਹੋ FITNESS ਨੂੰ ਲੈ ਕੇ, ਸਿਹਤ ਨੂੰ ਲੈ ਕੇ, ਕਿਉਂਕਿ ਆਪਾਂ ਦੋ ਤਿੰਨ ਮਿੰਟ ਹੀ ਹੈ ਜਿਹੜਾ ਆਪਾਂ live ਆਪਾਂ ਆਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਜਿਹੜਾ live ਆ ਫਿਰ ਆਪਾਂ ਬੰਦ ਕਰ ਦਾਂਗੇ ਜੀ। ਠੀਕ ਹੈ ਜੀ।
ਤੇ ਬਾਕੀ ਆਪਾਂ ਬੁੱਧਵਾਰ ਜਾਂ ਵੀਰਵਾਰ ਨੂੰ ਜਿਹੜਾ ਜੀ ਆਪਾਂ live ਆ ਆਪਾਂ ਫੇਰ ਦੁਬਾਰਾ ਆਵਾਂਗੇ। ਸੋ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ ਉਹ ਆਪਾਂ ਦੁਬਾਰਾ ਫਿਰ ਆਪਾਂ ਕਲੀਅਰ ਕਰਾਂਗੇ, ਠੀਕ ਹੈ ਜੀ। ਬਾਕੀ ਮੈਂ ਰੈਮਡੀ ਵਗੈਰਾ ਤੁਹਾਨੂੰ ਮੈਂ ਦੱਸਦਾ ਹੁੰਦਾ, ਉਹ ਜ਼ਰੂਰ ਮਤਲਬ ਤੁਸੀਂ ਟਰਾਈ ਕਰਕੇ ਦੇਖਿਆ ਕਰੋ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਨਾ ਰੈਮਡੀਆਂ ਨੇ ਜਿਹੜੀਆਂ, ਤੇ ਉਹਦੇ ਨਾਲ ਕਾਫੀ ਹੱਦ ਤੱਕ ਉਹਨਾਂ ਨੇ weight ਜਿਹੜਾ ਉਹਨਾਂ ਨੇ ਆਪਣਾ ਘਟਾ ਲਿਆ। ਸੋ ਉਹ ਜਿਹੜੀ ਰੈਮਡੀਆਂ ਨੇ ਉਹ ਵੀ ਤੁਹਾਨੂੰ ਰਿਜ਼ਲਟ ਦੇ ਕੇ ਜਾਣਗੀਆਂ, ਠੀਕ ਹੈ ਜੀ। ਬਟ ਜੇ ਤੁਸੀਂ ਕੁਛ ਕੁ ਗੱਲਾਂ ਦਾ ਤੁਸੀਂ ਖਾਸ ਧਿਆਨ ਰੱਖੋਗੇ, ਜਿਵੇਂ ਕਿ ਮਤਲਬ ਮੰਨ ਕੇ ਚੱਲੋ ਮਿੱਠਾ ਨਹੀਂ ਖਾਣਾ ਹੈਗਾ, ਤਲੀ ਹੋਈ ਚੀਜ਼ ਨਹੀਂ ਖਾਣੀ ਹੈਗੀ, ਜਾਂ ਫਿਰ ਮਤਲਬ ਵੀ ਕੋਈ ਫਾਲਤੂ ਚੀਜ਼ ਪੈਕਟ ਵਾਲੇ ਚੀਜ਼ਾਂ ਨਹੀਂ ਖਾਣੀਆਂ, ਡੱਬੇ ਵਾਲੇ ਜੂਸ ਨਹੀਂ ਤੁਸੀਂ ਪੀਣੇ ਹੈਗੇ, ਠੀਕ ਹੈ ਜੀ। ਜੇ ਤੁਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਤੁਸੀਂ ਅਵੋਇਡ ਕਰੋਗੇ, ਰੈਮਡੀ ਵਗੈਰਾ ਪੀਓਗੇ, ਫਿਰ ਤੁਹਾਡਾ ਜਿਹੜਾ weight ਆ ਉਹ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਘਟੇਗਾ ਹੀ ਘਟੇਗਾ ਜੀ, ਠੀਕ ਹੈ ਜੀ। ਸੋ ਇਸ ਕਰਕੇ ਸਭ ਤੋਂ ਪਹਿਲਾਂ
एक हरे भरे जंगल में एक हरे भरे फंस गया।
ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਜਾਂ ਮੇਰੇ ਭਰਾ ਦਾ ਕੋਈ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਹੋ ਹੁਣ, ਜਾਂ ਫਿਰ ਜੇ ਆਪਾਂ live ਬੰਦ ਕਰਤਾ ਤੁਸੀਂ ਬਾਅਦ 'ਚੋਂ ਵੀ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਨਾ ਤੁਸੀਂ ਮੈਨੂੰ ਆਪਣਾ ਕੋਈ ਵੀ ਸਵਾਲ ਹੈ ਜਿਹੜਾ ਤੁਸੀਂ ਉਹ ਪੁੱਛ ਸਕਦੇ ਹੋ ਜੀ, ਠੀਕ ਹੈ ਜੀ। ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਤੁਹਾਡੇ ਸਵਾਲ ਦਾ ਜਵਾਬ ਜਿਹੜਾ ਮੈਂ ਦੇ ਸਕਾਂ। ਕੋਈ ਤਾਂ ਕਹਿੰਦੀ ਵੀਰ ਜੀ ਮੈਨੂੰ ਕੋਈ ਡਰਿੰਕ ਦੱਸ ਦਿਓ। ਡਰਿੰਕ ਮੈਂ ਕਾਫੀ ਡਰਿੰਕ ਨੇ ਜਿਹੜੀਆਂ ਜਿਵੇਂ ਉਹਦੀ ਵੀਡੀਓ ਬਣਾ ਕੇ ਅਪਲੋਡ ਕੀਤੀ ਹੋਈ ਆ। ਪਲੀਜ਼ ਤੁਸੀਂ ਮੇਰੇ ਆਪਣੇ ਚੈਨਲ ਦੇ ਉੱਤੇ ਜਾਓ, ਇਸੇ Mr.SAROAY-FITNESS ਦੇ ਉੱਤੇ, ਤੇ ਜਾ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਜੇ ਕੋਈ ਵੀ ਡਰਿੰਕ ਤੁਸੀਂ ਸ਼ੁਰੂ ਕਰ ਦਿਓ। ਪਰ ਜਦੋਂ ਤੁਸੀਂ ਕੋਈ ਵੀ ਡਰਿੰਕ ਤੁਸੀਂ ਸ਼ੁਰੂ ਕਰੋਗੇ ਤਾਂ ਤੁਸੀਂ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਉਹ ਡਰਿੰਕ ਤੁਸੀਂ ਪੀਣੀ ਹੀ ਪੀਣੀ ਹੈ ਜੀ, ਠੀਕ ਹੈ ਜੀ। ਕੋਈ ਵੀ ਡਰਿੰਕ ਜੇ ਤੁਸੀਂ ਪੀ ਰਹੇ ਹੋ, ਇਹ ਨਾ ਹੋਵੇ ਵੀ ਤੁਸੀਂ ਅੱਜ ਮੇਰੀ ਆਹ ਡਰਿੰਕ ਦੇਖ ਲਈ, ਤੁਸੀਂ ਇਹਨੂੰ ਪੀਣਾ ਸ਼ੁਰੂ ਕੀਤਾ, ਤਾਂ ਕੱਲ੍ਹ ਤੁਸੀਂ ਹੋਰ ਡਰਿੰਕ ਮੇਰੀ ਦੇਖ ਲਈ, ਤੁਸੀਂ ਸੋਚਿਆ ਵੀ ਯਾਰ ਮੈਂ ਅੱਜ ਆਹ ਡਰਿੰਕ ਪੀ ਲੈਂਦੀ ਹਾਂ। ਇੱਦਾਂ ਨਹੀਂ ਕਰਨਾ ਹੈਗਾ। ਕੋਈ ਵੀ ਜਦੋਂ ਤੁਸੀਂ ਮੇਰੀ ਇੱਕ ਡਰਿੰਕ ਪੀਓਗੇ, ਘੱਟੋ ਘੱਟ ਤੁਸੀਂ ਇਹਨੂੰ ਪੰਦਰਾਂ ਤੋਂ ਵੀਹ ਦਿਨ ਪੀਣਾ ਹੀ ਪੀਣਾ ਵਾ, ਜਾਂ ਫਿਰ ਮੈਂ ਵੀਡੀਓ ਦੇ ਵਿੱਚ ਜਿੰਨੇ ਦਿਨ ਮੈਂ ਤੁਹਾਨੂੰ ਦੱਸੀ ਹੋਈ ਆ, ਤੁਸੀਂ ਉਨੇ ਦੇਰ ਉਹ ਵੀਡੀਓ ਉਹ ਡਰਿੰਕ ਪੀਣੀ ਹੀ ਪੀਣੀ ਆ, ਤਾਂ ਤੁਹਾਨੂੰ ਜਾ ਕੇ ਉਹ ਰਿਜ਼ਲਟ ਮਿਲੇਗਾ। ਜੇ ਤੁਸੀਂ ਵਧੀਆ ਰਿਜ਼ਲਟ ਲੈਣਾ ਚਾਹੁੰਦੇ ਹੋ, ਇੱਕ ਡਰਿੰਕ ਨੂੰ ਘੱਟੋ ਘੱਟ ਪੰਦਰਾਂ ਤੋਂ ਵੀਹ ਦਿਨ ਪੀਓ, ਬਾਕੀ ਮਿੱਠਾ ਵਗੈਰਾ ਨੂੰ ਬੰਦ ਕਰੋ, ਫਿਰ ਦੇਖੋ ਤੁਹਾਨੂੰ ਰਿਜ਼ਲਟ ਜਿਹੜਾ ਉਹ ਡਰਿੰਕ ਦੇ ਕੇ ਜਾਏਗੀ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ।
राम राम भाई सारा मैं
ਤੇ ਆਪਾਂ ਦੋ ਦੋ ਤਿੰਨ ਮਿੰਟ। ਵੀਰ ਜੀ ਪਹਿਲਾਂ ਮੇਰਾ ਵਜ਼ਨ ਇੱਕ ਸੌ ਚੌਦਾਂ ਕਿੱਲੋ ਸੀ। ਓਕੇ, ਅਗਰ ਤੁਹਾਡਾ ਇੱਕ ਸੌ ਚੌਦਾਂ ਕਿੱਲੋ ਭਾਰ ਸੀ ਤਾਂ ਹੁਣ ਤੁਹਾਡਾ ਭਾਰ ਕਿੰਨਾ ਵਾ ਜੀ? ਘਟਿਆ ਕੁਛ ਕਿ ਨਹੀਂ?
राम राम भाई सारा मैं स्वागत है आपका एक और कौन है?
नगर।
ਤੇ ਹੁਣ ਪਚਾਸੀ ਕਿਲੋ, ਵੈਰੀ ਗੁੱਡ। ਫਿਰ ਤਾਂ ਤੁਸੀਂ ਬਹੁਤ weight ਘਟਾ ਲਿਆ ਜੀ। ਚੌਦਾਂ ਤੇ ਉਹ ਮੰਨ ਕੇ ਚਲੋ ਪੰਦਰਾਂ ਕਿਲੋ ਪਹਿਲਾਂ ਤਾਂ ਪੰਦਰਾਂ ਤੀਹ ਤੀਹ ਉਨੱਤੀ ਕਿਲੋ ਭਾਰ ਤੁਸੀਂ ਘਟਾ ਲਿਆ, ਬਹੁਤ ਵਧੀਆ ਜੀ। ਭਾਰ ਘਟਾ ਲਿਆ ਤਾਂ ਹੋਰ ਵੀ ਘੱਟ ਜਾਏਗਾ ਜਿੰਨਾ ਤੁਸੀਂ ਘਟਾਉਣਾ ਚਾਹੁੰਦੇ ਹੋ। ਬਸ ਇਸੀ ਤਰ੍ਹਾਂ ਲੱਗੇ ਰਹੋ, ਜਿੱਦਾਂ ਹੁਣ ਤੁਸੀਂ ਲੱਗੇ ਹੋਏ ਹੋ ਨਾ, ਇਸੀ ਤਰ੍ਹਾਂ ਲੱਗੇ ਰਹੋ, ਤੁਹਾਡਾ ਭਾਰ ਆ ਜਿਹੜਾ ਉਹ ਉਹ ਵੀ ਘੱਟ ਜਾਣਾ ਵਾ। ਠੀਕ ਹੈ ਜੀ। ਸੋ ਹੋਰ ਤੁਹਾਡੇ ਵਿੱਚ ਕੋਈ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਪੁੱਛ ਸਕਦੇ ਹੋ। ਤੇ ਆਪਾਂ ਫਿਰ live ਆ ਜਿਹੜਾ ਆਪਾਂ ਬੰਦ ਕਰਦੇ ਹਾਂ ਜੀ। ਸੋ ਚਲੋ ਠੀਕ ਹੈ ਜੀ। ਪਰ ਮੇਰਾ ਵਜ਼ਨ ਘੱਟ ਨਹੀਂ ਰਿਹਾ, ਰੁਕ ਗਿਆ ਹੈ, ਤੇ ਕੁਝ ਦੱਸੋ ਵੀਰ ਜੀ। ਤੁਸੀਂ ਫਾਸਟਿੰਗ ਕਰ ਲਓ। ਤੁਹਾਡਾ ਨਾਮ ਕੀ ਹੈ ਜੀ? ਕੋਈ ਨਹੀਂ ਜੀ, ਤੁਸੀਂ ਫਾਸਟਿੰਗ ਕਰੋ, ਫਾਸਟਿੰਗ ਨਾਲ ਫਰਕ ਜਿਹੜਾ ਤੁਹਾਡਾ ਉਹ ਪੈ ਜਾਣਾ ਵਾ। ਜੇ ਤੁਹਾਡਾ ਭਾਰ ਪਹਿਲਾਂ ਘਟਦਾ ਪਿਆ ਸੀ ਨਾ ਤੇ ਹੁਣ ਆ ਕੇ ਰੁਕ ਗਿਆ ਵਾ, ਤਾਂ ਤੁਸੀਂ ਪਤਾ ਕੀ ਕਰੋ, ਤੁਸੀਂ ਹੁਣ ਫਾਸਟਿੰਗ ਕਰੋ ਥੋੜ੍ਹੀ ਦੇਰ, ਇਹ ਵਨ ਵੀਕ ਤੁਸੀਂ ਫਾਸਟਿੰਗ ਕਰੋ। ਫਾਸਟਿੰਗ ਨਾਲ ਤੁਹਾਡਾ ਭਾਰ ਆ ਜਿਹੜਾ ਉਹ ਫੇਰ ਦੁਬਾਰਾ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਣਾ ਜੀ। ਠੀਕ ਹੈ ਜੀ। ਸੋ ਚਲੋ ਠੀਕ ਹੈ ਜੀ, ਫਿਰ ਹੁਣ ਆਪਾਂ live ਕਰਦੇ ਹਾਂ ਬੰਦ। ਜੇ ਤੁਹਾਡਾ ਕੋਈ ਦਾ ਸਵਾਲ ਹੋਇਆ ਤਾਂ ਪਲੀਜ਼ ਤੁਸੀਂ ਮੈਨੂੰ ਬਾਅਦ ਚੋਂ ਵੀਡੀਓ ਥੱਲੇ ਕਮੈਂਟ ਕਰਕੇ।